ਕਈ ਘਟਨਾਵਾਂ ਇਦਾਂ ਦੀਆਂ ਹੋ ਜਾਂਦੀਆਂ ਜਿਨ੍ਹਾਂ ਨੂੰ ਸੁਣ ਕੇ ਇਹ ਲੱਗਦਾ ਹੈ ਕਿ ਯਾਰ, ਇਨਸਾਨ ਕਿੱਧਰ ਨੂੰ ਜਾ ਰਿਹਾ ਹੈ, ਇਨਸਾਨ ਦੀ ਸੋਚਣ ਸ਼ਕਤੀ ਕਿਹੋ ਜਿਹੀ ਹੋ ਗਈ ਤੇ ਇਨਸਾਨ ਜਾਨਵਰ ਦੋਨਾਂ ਦੇ ਵਿੱਚ ਫਰਕ ਹੀ ਕੀ ਰਹਿ ਗਿਆ। ਅੱਜ ਦੀ ਸੱਚੀ ਘਟਨਾ ਵੀ ਇਦਾਂ ਦੀ ਹੈ, ਜਿਸ ਵਿੱਚ ਇੱਕ ਬੰਦੇ ਦਾ ਕਤਲ ਹੋ ਜਾਂਦਾ ਹੈ, ਜਿਸ ਦੇ ਕਾਤਲ 51 ਟੁਕੜੇ ਕਰ ਦਿੰਦਾ ਹੈ ਤੇ ਆਖਰ ਵਿੱਚ ਜਦੋਂ ਇਹ ਸਾਰੇ ਘਟਨਾਕ੍ਰਮ ਤੋਂ ਪਰਦਾ ਉੱਠਦਾ ਹੈ ਤਾਂ ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਆ ਕਿ ਆਖਰ ਗਲਤੀ ਕਿਸ ਦੀ ਸੀ, ਮਰਨ ਵਾਲੇ ਦੀ ਜਾਂ ਮਾਰਨ ਵਾਲੇ ਦੀ। ਸਾਰੇ ਦੋਸਤਾਂ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਮੁੰਬਈ ਦੇ ਮਹੀਮ ਬੀਚ ਦੀ। ਇਹ ਬੀਚ ਬੜਾ ਹੀ ਖੂਬਸੂਰਤ ਹੈ ਸੈਰ ਸਪਾਟੇ ਦੇ ਲਈ। ਗੱਲ ਹੈ 2 ਦਸੰਬਰ 2019 ਦੀ। ਇਸ ਬੀਚ ਦੇ ਕਿਨਾਰੇ ਇੱਕ ਸੂਟਕੇਸ ਤੈਰਦਾ ਤੈਰਦਾ ਆਉਂਦਾ ਹੈ ਤੇ ਲੋਕਾਂ ਦੀ ਨਜ਼ਰ ਜਦੋਂ ਉਹ ਸੂਟਕੇਸ ਤੇ ਪੈਂਦੀ ਹੈ ਤਾਂ ਲੋਕਾਂ ਨੂੰ ਉਹ ਸੂਟਕੇਸ ਸ਼ੱਕੀ ਲੱਗਦਾ ਹੈ। ਪੁਲਿਸ ਨੂੰ ਖਬਰ ਕੀਤੀ ਜਾਂਦੀ ਹੈ ਤੇ ਮੌਕੇ ਤੇ ਪੁਲਿਸ ਪਹੁੰਚਦੀ ਹੈ। ਪੁਲਿਸ ਜਦੋਂ ਉਸ ਸੂਟਕੇਸ ਨੂੰ ਖੋਲ੍ਹਦੀ ਹੈ ਤਾਂ ਹੈਰਾਨ ਹੋ ਜਾਂਦੀ ਹੈ। ਦੇਖਣ ਵਾਲੇ ਲੋਕਾਂ ਦੇ ਵੀ ਹੋਸ਼ ਉੱਡ ਗਏ, ਕਿਉਂਕਿ ਉਸ ਸੂਟਕੇਸ ਦੇ ਵਿੱਚ ਇੱਕ ਹੱਥ ਤੇ ਇੱਕ ਪੈਰ, ਤਿੰਨ ਕੱਪੜੇ, ਇੱਕ ਸ਼ਰਟ, ਪੈਂਟ ਤੇ ਲਾਲ ਰੰਗ ਦਾ ਸਵਾਟਰ ਹੁੰਦਾ ਹੈ। ਹੁਣ ਪੁਲਿਸ ਮਛੇਰਿਆਂ ਨੂੰ ਬੁਲਾਉਂਦੀ ਹੈ ਤੇ ਇਸ ਦੇ ਹੋਰ ਅੰਗਾਂ ਦੀ ਭਾਲ ਕਰਦੀ ਹੈ ਕਿ ਸ਼ਾਇਦ ਇਸ ਦੇ ਸਰੀਰ ਦੇ ਹੋਰ ਅੰਗ ਵੀ ਨੇੜੇ ਤੇੜੇ ਹੋਣ, ਪਰ ਮਛੇਰੇ ਪੂਰੀ ਤਲਾਸ਼ ਕਰਦੇ ਨੇ, ਉਹਨਾਂ ਨੂੰ ਕੋਈ ਵੀ ਅੰਗ ਨਹੀਂ ਮਿਲਦਾ। ਇਸ ਹੱਥ ਪੈਰ ਤੋਂ ਇਹ ਗੱਲ ਤਾਂ ਸਾਬਤ ਹੋ ਗਈ ਸੀ ਕਿ ਇਹ ਕਿਸੇ ਮਰਦ ਦੇ ਹੱਥ ਪੈਰ ਨੇ, ਪਰ ਹੋਰ ਪੁਲਿਸ ਨੂੰ ਕੋਈ ਵੀ ਸਬੂਤ ਨਹੀਂ ਮਿਲ ਰਿਹਾ ਸੀ। ਹੁਣ ਪੁਲਿਸ ਨੇੜੇ ਦੇ ਪੁਲਿਸ ਸਟੇਸ਼ਨਾਂ ਦੇ ਵਿੱਚ ਵੀ ਇਤਲਾਹ ਕਰਦੀ ਹੈ ਕਿ ਜੇ ਕੋਈ ਮਿਸਿੰਗ ਰਿਪੋਰਟ ਹੈ ਤਾਂ ਸਾਨੂੰ ਦੱਸੋ, ਪਰ ਪੁਲਿਸ ਦੇ ਹੱਥ ਫੇਰ ਵੀ ਕੁਝ ਨਹੀਂ ਲੱਗਦਾ। ਹੁਣ ਪੁਲਿਸ ਸੂਟਕੇਸ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੀ ਹੈ, ਹੱਥ ਤੇ ਪੈਰ ਨੂੰ ਹਸਪਤਾਲ ਦੇ ਵਿੱਚ ਭੇਜ ਦਿੰਦੇ ਨੇ ਤੇ ਹੁਣ ਪੁਲਿਸ ਦੇ ਕੋਲ ਸੂਟਕੇਸ ਤੇ ਤਿੰਨ ਕੱਪੜੇ ਹੁੰਦੇ ਨੇ। ਇਸ ਤੋਂ ਬਾਅਦ ਇਹ ਕੇਸ ਨੂੰ ਕ੍ਰਾਈਮ ਬ੍ਰਾਂਚ ਨੂੰ ਸੌਂਪ ਦਿੱਤਾ ਜਾਂਦਾ ਹੈ। ਕ੍ਰਾਈਮ ਬ੍ਰਾਂਚ ਕ੍ਰਾਈਮ ਸੀਨ ਤੇ ਆਉਂਦੀ ਹੈ, CCTV ਕੈਮਰੇ ਦੇਖੇ ਜਾਂਦੇ ਨੇ, ਪਰ ਕੁਝ ਵੀ ਕ੍ਰਾਈਮ ਬ੍ਰਾਂਚ ਦੇ ਹੱਥ ਵੀ ਨਹੀਂ ਲੱਗਦਾ। ਹੁਣ ਕ੍ਰਾਈਮ ਬ੍ਰਾਂਚ ਉਹਨਾਂ ਕੱਪੜਿਆਂ ਨੂੰ ਦੇਖਦੀ ਹੈ ਜੋ ਇਹ ਸੂਟਕੇਸ ਦੇ ਵਿੱਚ ਸੀ।
ਜਦੋਂ ਇਹਨਾਂ ਦੀ ਨਿਗਾਹ ਸ਼ਰਟ ਤੇ ਪੈਂਦੀ ਹੈ ਤਾਂ ਸ਼ਰਟ ਉੱਤੇ ਇੱਕ ਟੇਲਰ ਦਾ ਨਾਂ ਲਿਖਿਆ ਹੋਇਆ ਸੀ। ਟੇਲਰ ਦੀ ਦੁਕਾਨ ਦਾ ਨਾਂ ਸੀ ਇਲਮੋ ਮੈਨ ਬੀਅਰ। ਹੁਣ ਪੁਲਿਸ ਇਸ ਟੇਲਰ ਦੀ ਦੁਕਾਨ ਦਾ ਪਤਾ ਲਗਾਉਂਦੀ ਹੈ। ਇਹ ਦੁਕਾਨ ਮੁੰਬਈ ਦੇ ਵਿੱਚ ਹੀ ਹੁੰਦੀ ਹੈ। ਪੁਲਿਸ ਦੁਕਾਨ ਤੇ ਪਹੁੰਚਦੀ ਹੈ ਤੇ ਉਹ ਸ਼ਰਟ ਦਿਖਾਉਂਦੀ ਹੈ। ਉਸ ਸਟਿੱਕਰ ਨੂੰ ਦੇਖ ਕੇ ਟੇਲਰ ਕਹਿੰਦਾ ਕਿ ਹਾਂ, ਇਹ ਸ਼ਰਟ ਸਾਡੀ ਹੀ ਦੁਕਾਨ ਤੋਂ ਬਣੀ ਹੋਈ ਹੈ। ਜਦੋਂ ਟੇਲਰ ਨੇ ਕਿਹਾ ਕਿ ਹਾਂ, ਇਹ ਸ਼ਰਟ ਸਾਡੀ ਦੁਕਾਨ ਦੀ ਬਣੀ ਹੋਈ ਹੈ, ਤਾਂ ਪੁਲਿਸ ਨੂੰ ਲੱਗਿਆ ਕਿ ਹੁਣ ਅਸੀਂ ਜਿਸ ਬੰਦੇ ਦੇ ਇਹ ਕੱਪੜੇ ਨੇ ਉਸ ਤੱਕ ਪਹੁੰਚ ਜਾਂਗੇ ਤੇ ਸਾਡਾ ਕੇਸ ਹੱਲ ਹੋ ਜਾਵੇਗਾ। ਹੁਣ ਪੁਲਿਸ ਟੇਲਰ ਨੂੰ ਕਹਿੰਦੀ ਹੈ ਕਿ ਜੋ ਤੁਹਾਡੇ ਕੋਲ ਬਿੱਲ ਹੈ, ਉਹ ਬਿੱਲ ਦੇਖੋ ਤੇ ਦੱਸੋ ਕਿ ਇਸ ਸ਼ਰਟ ਵਾਲੇ ਬੰਦੇ ਦਾ ਨਾਂ ਕੀ ਹੈ, ਐਡਰੈਸ ਕੀ ਹੈ, ਫੋਨ ਨੰਬਰ ਕੀ ਹੈ। ਹੁਣ ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਟੇਲਰ ਨੂੰ ਉਹ ਬਿੱਲ ਮਿਲਦਾ ਹੈ, ਕਿਉਂਕਿ ਟੇਲਰ ਦੀ ਆਦਤ ਸੀ ਕਿ ਉਹ ਬਿੱਲ ਦੇ ਨਾਲ ਉਸ ਕੱਪੜੇ ਦਾ ਵੀ ਟੁਕੜਾ ਲਗਾ ਦਿੰਦਾ ਸੀ ਜੋ ਉਸਨੇ ਸਿਉਂਇਆ ਹੁੰਦਾ ਸੀ। ਜਦੋਂ ਉਸ ਬਿੱਲ ਨੂੰ ਕੱਢਿਆ ਜਾਂਦਾ ਹੈ ਤਾਂ ਬਿੱਲ ਉੱਤੇ ਇੱਕ ਨਾਂ ਹੁੰਦਾ ਹੈ। ਉਸ ਬਿੱਲ ਦੇ ਉੱਤੇ ਨਾਂ ਹੁੰਦਾ ਹੈ ਬੈਨਟ ਰਵੈਲੋ। ਪਰ ਗੱਲ ਇੱਥੇ ਖਤਮ ਨਹੀਂ ਹੋਈ। ਉਸ ਬਿੱਲ ਦੇ ਉੱਤੇ ਕੱਲਾ ਨਾਂ ਹੀ ਹੁੰਦਾ ਹੈ, ਨਾ ਤਾਂ ਉਸ ਬੰਦੇ ਦਾ ਐਡਰੈਸ ਹੁੰਦਾ ਹੈ ਤੇ ਨਾ ਹੀ ਉਸ ਬੰਦੇ ਦਾ ਕੋਈ ਫੋਨ ਨੰਬਰ ਹੁੰਦਾ ਹੈ। ਤੇ ਹੁਣ ਪੁਲਿਸ ਦੇ ਹੱਥ ਖਾਲੀ ਦੇ ਖਾਲੀ ਰਹਿ ਜਾਂਦੇ ਨੇ। ਪਰ ਪੁਲਿਸ ਦੀ ਜਾਂਚ ਰੁਕਦੀ ਨਹੀਂ। ਹੁਣ ਇੰਟਰਨੈਟ ਤੇ Facebook ਦਾ ਸਹਾਰਾ ਲਿੱਤਾ ਜਾਂਦਾ ਹੈ। Facebook ਉੱਤੇ ਬੈਨਟ ਰਵੈਲੋ ਨਾਂ ਨੂੰ ਸਰਚ ਕੀਤਾ ਜਾਂਦਾ ਤਾਂ ਕਈ ਪ੍ਰੋਫਾਈਲਾਂ ਪੁਲਿਸ ਦੇ ਸਾਹਮਣੇ ਆਉਂਦੀਆਂ ਨੇ ਤੇ ਉਹਨਾਂ ਪ੍ਰੋਫਾਈਲਾਂ ਨੂੰ ਬਰੀਕੀ ਦੇ ਨਾਲ ਦੇਖਿਆ ਜਾਂਦਾ ਹੈ। ਉਹਨਾਂ ਪ੍ਰੋਫਾਈਲਾਂ ਵਿੱਚੋਂ ਇੱਕ ਪ੍ਰੋਫਾਈਲ ਪੁਲਿਸ ਨੂੰ ਲੱਗਦੀ ਹੈ ਕਿ ਇਹ ਉਹੀ ਬੈਨਟ ਰਬੈਲੋ ਦੀ ਹੈ ਜਿਸ ਦੀ ਉਹ ਸ਼ਰਟ ਹੈ। ਹੁਣ ਉਸ ਦੀਆਂ ਫੋਟੋਆਂ ਦੇਖੀਆਂ ਜਾਂਦੀਆਂ ਨੇ। ਫੋਟੋਆਂ ਦੇ ਵਿੱਚ ਉਸ ਦੇ ਅੱਧੀਆਂ ਬਾਹਾਂ ਦੇ ਕੱਪੜੇ ਪਾਏ ਹੁੰਦੇ ਨੇ, ਤਾਂ ਪੁਲਿਸ ਨੂੰ ਲੱਗਦਾ ਹੈ ਕਿ ਹਾਂ, ਇਹ ਹੱਥ ਉਹੀ ਹੈ ਜੋ ਸੂਟਕੇਸ ਦੇ ਵਿੱਚ ਸੀ। ਬੈਨਟ ਰਬੈਲੋ ਦੀਆਂ ਲਗਭਗ 50 ਫੋਟੋਆਂ ਦੇਖੀਆਂ ਜਾਂਦੀਆਂ ਨੇ। ਉਹਨਾਂ ਵਿੱਚ ਇੱਕ ਫੋਟੋ 'ਚ ਉਸ ਨੇ ਉਹੀ ਸਵਾਟਰ ਪਾਇਆ ਹੁੰਦਾ ਹੈ ਲਾਲ ਰੰਗ ਦਾ, ਜੋ ਸੂਟਕੇਸ ਦੇ ਵਿੱਚੋਂ ਮਿਲਿਆ ਸੀ। ਹੁਣ ਤਾਂ ਪੁਲਿਸ ਨੂੰ ਪੱਕਾ ਵਿਸ਼ਵਾਸ ਹੋ ਜਾਂਦਾ ਹੈ ਕਿ ਇਹ ਜੋ ਕੱਪੜੇ ਨੇ, ਇਹ ਜੋ ਹੱਥ ਸੀ, ਇਹ ਜੋ ਪੈਰ ਸੀ, ਇਹ ਬੈਨਟ ਰਬੈਲੋ ਦਾ ਹੀ ਹੈ। ਉਸ ਤੋਂ ਬਾਅਦ ਪੁਲਿਸ ਨੇ ਜਦੋਂ ਉਸ ਪ੍ਰੋਫਾਈਲ ਨੂੰ ਹੋਰ ਦੇਖਿਆ ਤਾਂ ਉਸ ਵਿੱਚ ਉਸ ਨੇ ਇੱਕ ਕਾਰਡ ਵੀ ਅਪਲੋਡ ਕੀਤਾ ਹੋਇਆ ਸੀ, ਜਿਸ ਵਿੱਚੋਂ ਪੁਲਿਸ ਨੂੰ ਪਤਾ ਲੱਗਿਆ ਕਿ ਇਹ ਇੱਕ ਮਜੀਸ਼ੀਅਨ ਹੈ ਤੇ ਇਸ ਦੇ ਘਰ ਦਾ ਐਡਰੈਸ ਤੇ ਫੋਨ ਨੰਬਰ ਵੀ ਲਿਖਿਆ ਹੋਇਆ ਸੀ। ਪੁਲਿਸ ਉਸ ਨੰਬਰ ਤੇ ਫੋਨ ਕਰਦੀ ਹੈ, ਫੋਨ ਬੰਦ ਆ ਰਿਹਾ ਹੁੰਦਾ ਹੈ। ਜਦੋਂ ਫੋਨ ਬੰਦ ਆਉਂਦਾ ਹੈ ਤਾਂ ਪੁਲਿਸ ਦਾ ਸ਼ੱਕ ਹੋਰ ਵੀ ਪੁਖਤਾ ਹੋ ਜਾਂਦਾ ਹੈ। ਐਡਰੈਸ ਲਿਖਿਆ ਹੁੰਦਾ ਹੈ ਮੁੰਬਈ ਦਾ ਹੀ ਸੈਂਟਾ ਕਰੂਜ਼ ਈਸਟ, ਕੰਡਲਾ ਵਿਲੇਜ। ਇੱਥੇ ਹੁਣ ਪੁਲਿਸ ਪਹੁੰਚਦੀ ਹੈ, ਪਰ ਉਸ ਘਰ ਨੂੰ ਜਿੰਦਾ ਲੱਗਿਆ ਹੁੰਦਾ ਹੈ। ਪੁਲਿਸ ਆਂਢੀਆਂ ਗੁਆਂਢੀਆਂ ਤੋਂ ਪੁੱਛਗਿੱਛ ਕਰਦੀ ਹੈ ਕਿ ਇਹ ਘਰ ਬੈਨਟ ਰਬੈਲੋ ਦਾ, ਤਾਂ ਉਹ ਦੱਸਦੇ ਆ ਕਿ ਹਾਂ, ਇਸ ਘਰ ਦੇ ਵਿੱਚ ਹੀ ਬੈਨਟ ਰਬੈਲੋ ਤੇ ਉਸ ਦੀ ਗੋਦ ਲੈਤੀ ਹੋਈ ਬੇਟੀ ਰੀਆ, ਜਿਸ ਦੀ ਉਮਰ 18-19 ਸਾਲ ਹੈ, ਉਹ ਰਹਿੰਦੀ ਹੈ। ਪਰ ਇਹ ਘਰ ਨੂੰ ਕਈ ਦਿਨਾਂ ਤੋਂ ਜਿੰਦਾ ਲੱਗਿਆ ਹੋਇਆ, ਇੱਥੇ ਕੋਈ ਆ ਤੇ ਜਾ ਨਹੀਂ ਰਿਹਾ। ਇਹ ਬੈਨਟ ਰਬੈਲੋ ਨੇ ਇਹ ਰੀਆ ਨੂੰ ਗੋਦ ਲੈਤਾ ਸੀ ਇੱਕ ਔਰਤ ਦੇ ਜ਼ਰੀਏ ਤੇ ਸਾਰੀ ਕਾਨੂੰਨੀ ਪ੍ਰਕਿਰਿਆ ਨੂੰ ਇਸ ਨੇ ਅਪਣਾਇਆ ਸੀਗਾ। ਹੁਣ ਪੁਲਿਸ ਸੋਚਦੀ ਹੈ ਕਿ ਇਸ ਘਰ ਦਾ ਜਿੰਦਾ ਤੋੜਿਆ ਜਾਵੇ। ਜਿੰਦਾ ਤੋੜਿਆ ਜਾਂਦਾ ਹੈ, ਪੁਲਿਸ ਅੰਦਰ ਦਾਖਲ ਹੁੰਦੀ ਹੈ। ਘਰ ਦੇ ਅੰਦਰੋਂ ਪੁਲਿਸ ਨੂੰ ਰੀਆ ਦਾ ਫੋਨ ਨੰਬਰ ਮਿਲਦਾ ਹੈ ਤੇ ਇੱਕ ਨੋਟਬੁੱਕ ਮਿਲਦੀ ਹੈ, ਜਿਸ ਉੱਤੇ ਉਸਨੇ ਲਿਖਿਆ ਹੋਇਆ ਸੀ ਕਿ ਪਾਪਾ, ਮੈਨੂੰ ਮਾਫ ਕਰ ਦਿਓ, ਜਿਸ ਨੇ ਮੇਰਾ ਪਾਲਣ ਪੋਸ਼ਣ ਕੀਤਾ ਮੈਂ ਉਸ ਨੂੰ ਹੀ ਮਾਰ ਦਿੱਤਾ, ਜਿਸ ਨੇ ਮੇਰੀ ਪਰਵਰਿਸ਼ ਕੀਤੀ ਮੈਂ ਉਸ ਨੂੰ ਹੀ ਮਾਰ ਦਿੱਤਾ। ਹੁਣ ਪੁਲਿਸ ਨੂੰ ਪੱਕਾ ਯਕੀਨ ਹੋ ਗਿਆ ਸੀ ਕਿ ਇਹ ਕੰਮ ਰੀਆ ਦਾ ਹੀ ਕੀਤਾ ਹੋਇਆ। ਪੁਲਿਸ ਰੀਆ ਦੇ ਫੋਨ ਨੂੰ ਲੋਕੇਸ਼ਨ ਤੇ ਲਗਾਉਂਦੀ ਹੈ ਤੇ ਲੋਕੇਸ਼ਨ ਮੁੰਬਈ ਦੇ ਹੀ ਇੱਕ ਇਲਾਕੇ ਦੀ ਆਉਂਦੀ ਹੈ। ਪੁਲਿਸ ਉਸ ਜਗ੍ਹਾ ਤੇ ਪਹੁੰਚਦੀ ਹੈ, ਰੀਆ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਉਸ ਤੋਂ ਪੁੱਛਗਿੱਛ ਕਰਦੀ ਹੈ ਕਿ ਤੇਰਾ ਪਿਤਾ ਕਿੱਥੇ ਹੈ। ਤਾਂ ਰੀਆ ਨੇ ਦੱਸਿਆ ਕਿ ਕੁਝ ਦਿਨਾਂ ਲਈ ਉਹ ਤਾਂ ਬਾਹਰ ਗਿਆ ਹੋਇਆ। ਪਰ ਪੁਲਿਸ ਜਦੋਂ ਰੀਆ ਨੂੰ ਉਹ ਨੋਟ ਦਿਖਾਉਂਦੀ ਹੈ ਜੋ ਉਸ ਨੇ ਲਿਖਿਆ ਸੀ, ਤਾਂ ਹੁਣ ਰੀਆ ਟੁੱਟ ਜਾਂਦੀ ਹੈ, ਰੋਣ ਲੱਗਦੀ ਹੈ ਤੇ ਉਹ ਕਹਾਣੀ ਦੱਸਦੀ ਹੈ ਕਿ ਮੇਰਾ ਇੱਕ ਦੋਸਤ ਹੈ 16 ਸਾਲਾਂ ਦਾ, ਜਿਸ ਨਾਲ ਮੇਰੀ 4 ਮਹੀਨੇ ਪਹਿਲਾਂ ਮੁਲਾਕਾਤ ਹੋਈ। ਅਸੀਂ ਇੱਕ ਦੂਜੇ ਨੂੰ ਨੰਬਰ ਦਿੱਤੇ, ਗੱਲਾਂ ਕਰਨ ਲੱਗੇ ਤੇ ਸਾਡਾ ਆਪਸ ਦੇ ਵਿੱਚ ਪਿਆਰ ਹੋ ਗਿਆ। ਤੇ ਮੈਂ ਆਪਣੇ ਦੋਸਤ ਨੂੰ ਦੱਸਿਆ ਕਿ ਜਿਸ ਬੰਦੇ ਕੋਲ ਮੈਂ ਰਹਿ ਰਹੀ ਹਾਂ, ਇਹ ਮੇਰਾ ਸਕਾ ਪਿਤਾ ਨਹੀਂ, ਇਸ ਨੇ ਮੈਨੂੰ ਗੋਦ ਲੈਤਾ ਹੋਇਆ। ਤੇ ਰੀਆ ਨੇ ਉਸ ਨੂੰ ਇੱਕ ਗੱਲ ਹੋਰ ਦੱਸੀ ਕਿ ਇਹ ਬੰਦਾ ਮੇਰਾ ਸਰੀਰਕ ਸ਼ੋਸ਼ਣ ਕਰ ਰਿਹਾ। ਜਦੋਂ ਇਹ ਗੱਲ ਰੀਆ ਦੇ ਦੋਸਤ ਨੇ ਸੁਣੀ ਤਾਂ ਉਹ ਗੁੱਸੇ ਦੇ ਵਿੱਚ ਆ ਗਿਆ ਤੇ ਉਸ ਨੇ ਕਿਹਾ ਕਿ ਇਹੋ ਜਿਹੇ ਬੰਦੇ ਨੂੰ ਜਿਉਣ ਦਾ ਕੋਈ ਹੱਕ ਨਹੀਂ ਜੋ ਆਪਣੀ ਧੀ ਦੇ ਨਾਲ ਐਦਾਂ ਕਰ ਰਿਹਾ। ਫਿਰ ਇਹਨਾਂ ਨੇ 23 ਨਵੰਬਰ 2019 ਨੂੰ ਪਲਾਨ ਬਣਾਇਆ ਬੈਨਟ ਨੂੰ ਮਾਰਨ ਦਾ, ਪਰ ਇਹਨਾਂ ਦਾ ਪਲਾਨ ਕਾਮਯਾਬ ਨਹੀਂ ਹੋਇਆ। ਹੁਣ 26 ਨਵੰਬਰ 2019 ਆ ਜਾਂਦਾ ਹੈ ਤੇ ਰੀਆ ਦਾ ਬੁਆਏਫ੍ਰੈਂਡ ਪਹਿਲਾਂ ਹੀ ਰੀਆ ਦੇ ਘਰੇ ਆ ਜਾਂਦਾ ਹੈ ਤੇ ਇਸ ਨਾਲ ਗੱਲਾਂ ਕਰਦਾ ਹੈ ਤੇ ਕਹਿੰਦਾ ਹੈ ਕਿ ਤੇਰਾ ਪਿਤਾ ਤੇਰੇ ਨਾਲ ਬਹੁਤ ਮਾੜਾ ਕਰ ਰਿਹਾ ਹੈ, ਇਹ ਬੰਦਾ ਨਹੀਂ, ਇਹ ਜਾਨਵਰ ਹੈ। ਐਦਾਂ ਦੀਆਂ ਗੱਲਾਂ ਜਦੋਂ ਰੀਆ ਨਾਲ ਉਸ ਦਾ ਦੋਸਤ ਕਰਦਾ ਹੈ ਤਾਂ ਰੀਆ ਗੁੱਸੇ ਦੇ ਵਿੱਚ ਆ ਜਾਂਦੀ ਹੈ। ਉਸ ਤੋਂ ਬਾਅਦ ਜਦੋਂ ਬੈਨਟ ਘਰ ਆਉਂਦਾ ਗਾ ਤਾਂ ਰੀਆ ਉਸ ਨਾਲ ਲੜਨ ਲੱਗਦੀ ਹੈ, ਉਸ ਦੇ ਥੱਪੜ ਵੀ ਮਾਰਦੀ ਹੈ। ਬੈਨਟ ਨੂੰ ਪਤਾ ਲੱਗ ਜਾਂਦਾ ਕਿ ਇਹ ਸਭ ਕੁਝ ਰੀਆ ਆਪਣੇ ਬੁਆਏਫਰੈਂਡ ਕਰਕੇ ਕਰ ਰਹੀ ਹੈ। ਹੁਣ ਬੈਨਟ ਗਿਟਾਰ ਚੱਕਦਾ ਹੈ ਤੇ ਉਸ ਦੇ ਬੁਆਏਫਰੈਂਡ ਵੱਲ ਆਉਂਦਾ ਹੈ ਗਿਟਾਰ ਮਾਰਨ ਲਈ। ਉਸ ਤੋਂ ਪਹਿਲਾਂ ਹੀ ਰੀਆ ਇੱਕ ਡੰਡਾ ਚੱਕ ਕੇ ਬੈਨਟ ਦੇ ਸਿਰ ਵਿੱਚ ਮਾਰਦੀ ਹੈ ਤੇ ਹੁਣ ਉਹ ਬੈਨਟ ਨੂੰ ਹੋਰ ਕੁੱਟਣਾ ਸ਼ੁਰੂ ਕਰ ਦਿੰਦੇ ਨੇ। ਬੈਨਟ ਅੱਧ ਮਰਿਆ ਹੋ ਜਾਂਦਾ ਹੈ। ਇਸ ਨੂੰ ਖਿੱਚ ਕੇ ਰਸੋਈ ਦੇ ਵਿੱਚ ਲਿਜਾਇਆ ਜਾਂਦਾ ਹੈ ਤੇ ਇਸ ਦੇ ਮੂੰਹ ਵਿੱਚ ਮੱਛਰ ਮਾਰਨ ਵਾਲੀ ਦਵਾਈ ਪਾਈ ਜਾਂਦੀ ਹੈ। ਉਸ ਤੋਂ ਬਾਅਦ ਚਾਕੂ ਮਾਰ ਕੇ ਇਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਫਿਰ ਇਸ ਦੀ ਲਾਸ਼ ਨੂੰ ਬਾਥਰੂਮ ਦੇ ਵਿੱਚ ਲਿਜਾਇਆ ਜਾਂਦਾ ਹੈ ਤਾਂ ਜੋ ਸਾਰਾ ਖੂਨ ਇਸ ਦੀ ਬਾਡੀ ਵਿੱਚੋਂ ਨਿਕਲ ਸਕੇ। ਦੂਸਰਾ ਦਿਨ ਆਉਂਦਾ ਹੈ 27 ਨਵੰਬਰ 2019। ਇਹ ਬਾਜ਼ਾਰ ਦੇ ਵਿੱਚ ਜਾਂਦੇ ਨੇ, ਉੱਥੋਂ ਸੂਟਕੇਸ ਖਰੀਦਦੇ ਨੇ ਤੇ ਪੋਲੀਥੀਨ ਖਰੀਦਦੇ ਨੇ, ਚਾਰ ਚਾਕੂ ਖਰੀਦਦੇ ਨੇ। ਹੁਣ ਇਹ ਬੈਨਟ ਦੀ ਲਾਸ਼ ਦੇ ਟੁਕੜੇ ਕਰਨ ਲੱਗਦੇ ਨੇ, ਪਰ ਉਸ ਦੀ ਲਾਸ਼ ਦੇ ਟੁਕੜੇ ਨਹੀਂ ਹੁੰਦੇ। ਫਿਰ ਇਹ ਚਾਕੂਆਂ ਨੂੰ ਗੈਸ ਦੇ ਉੱਤੇ ਗਰਮ ਕਰਦੇ ਨੇ। ਗਰਮ ਕਰਨ ਤੋਂ ਬਾਅਦ ਉਸ ਦੀ ਲਾਸ਼ ਦੇ ਛੋਟੇ-ਛੋਟੇ ਟੁਕੜੇ ਕਰ ਦਿੰਦੇ ਨੇ, ਤਕਰੀਬਨ 51 ਟੁਕੜੇ, ਤੇ ਉਹ ਟੁਕੜਿਆਂ ਨੂੰ ਪੋਲੀਥੀਨ ਵਿੱਚ ਪਾਉਂਦੇ ਨੇ ਤੇ ਇੱਕ ਹੱਥ ਤੇ ਪੈਰ ਨੂੰ ਇਹ ਸੂਟਕੇਸ ਵਿੱਚ ਪਾ ਦਿੰਦੇ ਨੇ। ਖੂਨ ਨਾ ਸਿਮੇ ਇਸ ਲਈ ਉਹ ਸੂਟਕੇਸ ਦੇ ਵਿੱਚ ਇਹ ਬੈਨਟ ਦੀ ਇੱਕ ਸ਼ਰਟ, ਪੈਂਟ ਤੇ ਲਾਲ ਰੰਗ ਦਾ ਸਵਾਟਰ ਪਾ ਦਿੰਦੇ ਨੇ। ਇਹ ਨੇੜੇ ਹੀ ਇੱਕ ਨਦੀ, ਮਿੱਠੀ ਨਦੀ, ਇਹ ਉਸ ਨਦੀ ਤੇ ਜਾਂਦੇ ਨੇ ਤੇ ਲਾਸ਼ ਦੇ ਟੁਕੜਿਆਂ ਨੂੰ ਨਦੀ ਵਿੱਚ ਸੁੱਟ ਦਿੰਦੇ ਨੇ। ਹੁਣ ਉਹ ਸੂਟਕੇਸ ਮਿੱਠੀ ਨਦੀ ਤੋਂ ਹੁੰਦਾ ਹੋਇਆ ਤੈਰਦਾ ਤੈਰਦਾ ਮਹੀਨ ਬੀਚ ਤੇ ਆ ਜਾਂਦਾ ਹੈ ਤੇ ਜੋ ਫਿਰ ਪੁਲਿਸ ਦੇ ਹੱਥ ਲੱਗਦਾ ਹੈ 2 ਦਸੰਬਰ 2019 ਨੂੰ। ਇਸ ਵਿੱਚੋਂ ਜੋ ਸ਼ਰਟ ਨਿਕਲਦੀ ਹੈ, ਸ਼ਰਟ ਦੇ ਆਧਾਰ ਤੇ ਹੀ ਇਹ ਸਾਰਾ ਕੇਸ, ਇਹ ਸਾਰੀ ਘਟਨਾ ਪੁਲਿਸ ਦੇ ਸਾਹਮਣੇ ਆਉਂਦੀ ਹੈ ਤੇ ਰੀਆ ਤੇ ਉਸ ਦੇ ਬੁਆਏਫਰੈਂਡ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ। ਬੁਆਏਫਰੈਂਡ ਨੂੰ ਬਾਲ ਸੁਧਾਰ ਗ੍ਰਹਿ ਦੇ ਵਿੱਚ ਭੇਜਿਆ ਜਾਂਦਾ ਕਿਉਂਕਿ ਉਹ 16 ਸਾਲਾਂ ਦਾ ਹੁੰਦਾ, ਤੇ ਰੀਆ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਜਾਂਦਾ ਕਿਉਂਕਿ ਰੀਆ 19 ਸਾਲ ਦੀ ਹੁੰਦੀ ਹੈ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਇਹ ਗੱਲ ਦੇ ਵਿੱਚ, ਇਹ ਘਟਨਾ ਦੇ ਵਿੱਚ ਇਹ ਗੱਲ ਦੇਖਣ ਵਾਲੀ ਹੈ ਕਿ ਰੀਆ ਨੇ ਆਪਣੇ ਪਿਤਾ ਨੂੰ ਮਾਰ ਦਿੱਤਾ ਜਿਸ ਨੇ ਉਸ ਨੂੰ ਗੋਦ ਲਿਆ ਸੀ, ਪਰ ਪਿਤਾ ਨੇ ਜਿਸ ਧੀ ਨੂੰ ਗੋਦ ਲਿਆ ਸੀ ਉਸ ਦੇ ਨਾਲ ਗਲਤ ਕੰਮ ਕੀਤਾ, ਉਸ ਦਾ ਸਰੀਰਕ ਸ਼ੋਸ਼ਣ ਕੀਤਾ। ਤਾਂ ਹੁਣ ਤੁਹਾਡਾ ਕਮੈਂਟ ਬਹੁਤ ਜ਼ਰੂਰੀ ਹੈ ਕਿ ਮਰਨ ਵਾਲਾ ਗਲਤ ਸੀ ਜਾਂ ਮਾਰਨ ਵਾਲਾ ਗਲਤ ਸੀ, ਗਲਤੀ ਕਿਸ ਦੀ ਸੀ? ਤੁਹਾਡੇ ਕਮੈਂਟ ਦਾ ਮੈਨੂੰ ਇੰਤਜ਼ਾਰ ਰਹੂਗਾ, ਕਮੈਂਟ ਜ਼ਰੂਰ ਕਰਨਾ।